ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਅਠਵਾਲ ਵਿਖੇ ਬਾਬਾ ਖੰਡੇ ਸ਼ਾਹ ਦੀ ਯਾਦ ਵਿੱਚ ਸਾਲਾਨਾ ਸੱਭਿਆਚਾਰਕ ਮੇਲਾ ਗ੍ਰਾਮ ਪੰਚਾਇਤ ਮੇਲਾ ਪ੍ਰਬੰਧਕ ਕਮੇਟੀ ਤੇ ਪਿੰਡ ਵਾਸੀਆਂ ਦੇ ਸਹਿਯੋਗ ਵੱਲੋਂ ਵਿਦੇਸ਼ਾਂ 'ਚ ਵਸਦੇ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ ਬੜੇ ਧੂਮ-ਧਾਮ ਨਾਲ ਕਰਵਾਇਆ ਗਿਆ, ਜਿਸ ਵਿੱਚ ਪੰਜਾਬ ਦੇ ਮਸ਼ਹੂਰ ਗਾਇਕ ਬਾਗੀ ਵੱਲੋਂ ਸਰੋਤਿਆਂ ਦਾ ਭਰਪੂਰ ਮਨੋਰੰਜਨ ਕੀਤਾ ਗਿਆ। ਕੈਨੇਡਾ ਵਸਦੇ ਸਾਹਿਬ ਅਠਵਾਲ ਵੱਲੋਂ ਭੇਜੀ ਰਕਮ ਨਾਲ ਉਹਨਾਂ ਦੇ ਪਰਿਵਾਰ ਵੱਲੋਂ ਹਰਪਾਲ ਸਿੰਘ ਅਠਵਾਲ ਦੇ ਪ੍ਰਬੰਧਾਂ ਹੇਠ ਵੱਖ-ਵੱਖ ਪ੍ਰਕਾਰ ਦੇ ਲੰਗਰ ਅਤੁੱਟ ਵਰਤਾਏ ਗਏ। ਪੰਜਾਬ ਫਾਸਟ ਨਿਊਜ਼ ਦੇ ਲਈ ਗੁਰਦਾਸਪੁਰ ਤੋਂ ਜਗਰੂਪ ਸਿੰਘ ਕਲੇਰ ਦੀ ਰਿਪੋਰਟ।
ਗੋਆ ਵਿੱਚ ਨੱਟ ਮਿੱਠੀ ਵੇ, ਗੋਆ ਵਿੱਚ ਸੱਚੀ ਲੱਗਦੀ ਤੂੰ ਜਾਨ ਤੋਂ ਪਿਆਰੀ। ਸੈਮਸੰਗ ਚ ਪਵਾ ਦੂੰ ਤੈਨੂੰ ਜੀਓ ਵਾਲੀ ਸਿਮ, ਗੱਲ ਇੱਕੋ ਤੇ ਕਰਾਂਗੇ ਸਾਰੀ। ਪਵਾ ਦੂੰ ਤੈਨੂੰ ਜੀਓ ਵਾਲੀ ਸਿਮ, ਗੱਲ ਇੱਕੋ ਤੇ ਕਰਾਂਗੇ ਸਾਰੀ।
ਕਰਿਓ ਸਟਾਰਟ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਹਰ ਸਾਲ ਦੀ ਤਰ੍ਹਾਂ ਅਠਵਾਲ ਨਗਰ ਨਿਵਾਸੀ ਅਤੇ ਦੇਸ਼ ਤੇ ਵਿਦੇਸ਼ ਵਿੱਚ ਰਹਿ ਰਹੇ ਮੇਰੇ ਨਗਰ ਦੇ ਲੋਕ ਸਮਾਧ ਬਾਬਾ ਖੰਡੇ ਸ਼ਾਹ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੰਜ ਤਰੀਕ ਨੂੰ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਸਾਰੀ ਸੰਗਤ ਜਿਹੜੀ ਆ ਸਮਾਧ ਬਾਬਾ ਖੰਡੇ ਸ਼ਾਹ ਜੀ ਦਾ ਜੋੜ ਮੇਲਾ ਜਿਹੜੀ ਆ ਹਰ ਸਾਲ ਦੀ ਤਰ੍ਹਾਂ ਮਨਾ ਰਹੀਆਂ ਨੇ। ਸੋ ਸਾਰੀਆਂ ਸੰਗਤਾਂ ਦਾ ਅਠਵਾਲ ਨਗਰ ਵਾਸੀਆਂ ਵੱਲੋਂ, ਇਲਾਕਾ ਨਿਵਾਸੀਆਂ ਦਾ ਧੰਨਵਾਦ, ਜੋ ਸੰਗਤਾਂ ਆਪਣੇ ਕੱਲਾ ਕੱਲਾ ਕਦਮ ਧਰ ਕੇ ਆਈਆਂ ਸਾਡੇ ਸਿਰ ਮੱਥੇ। ਸੋ ਦਾਸ ਨਗਰ ਦਾ ਸਰਪੰਚ ਹੋਣ ਦੇ ਨਾਤੇ ਸਾਰਿਆਂ ਨੂੰ ਜੀ ਆਇਆਂ ਕਹਿਣਾ ਅਤੇ ਮੈਂ ਜਿੱਥੇ ਸੰਗਤ ਆਈ ਉੱਥੇ ਮੇਰੇ ਵੀਰ ਪੱਤਰਕਾਰ ਵੀ ਵੱਡੇ ਭਰਾ ਆਏ ਨੇ, ਮੁਲਾਜ਼ਮ ਵੀ ਆਏ ਨੇ। ਸੋ ਸਾਰੇ ਜਿੰਨੇ ਭੈਣ ਤੇ ਭਰਾ ਆਏ ਨੇ, ਜਿੰਨੀਆਂ ਸੰਗਤਾਂ ਆਈਆਂ ਨੇ, ਮੈਂ ਸਾਰਿਆਂ ਨੂੰ ਨਗਰ ਵਸ ਵੱਲੋਂ ਜੀ ਆਇਆਂ ਕਹਿਣਾ ਵਾਂ।
ਜਿਵੇਂ ਦੇਖ ਰਹੇ ਹੋ ਕਿ ਜਿਹੜੀ ਇਹ ਸਟੇਜ ਆ, ਇਹਦੀ ਸਟੇਜ ਦੀ ਸੇਵਾ ਜਿਹੜੀ ਆ ਸਾਡੇ ਐਨ ਆਰ I ਭਰਾ, ਆਓ ਉੱਥੇ ਕੈਮਰਾ ਮਾਰੋ, ਤੇ ਜਿੰਨੇ ਮੇਰੇ ਭਰਾ ਨੇ ਇਹਨਾਂ ਦੇ ਸਹਿਯੋਗ ਦੇ ਨਾਲ ਇਹ ਮੇਲਾ ਜਿਹੜਾ ਹੋਣ ਜਾ ਰਿਹਾ ਵਾ। ਹਰ ਸਾਲ ਹੀ ਵੱਧ ਤੋਂ ਵੱਧ ਸੇਵਾ ਭੇਜ ਕੇ ਇਹ ਨਾਂ ਆਪਣੇ ਨਗਰ ਦਾ ਉੱਚਾ ਕਰਦੇ ਨੇ ਅਤੇ ਗੁਰੂ ਮਹਾਰਾਜ ਨੂੰ, ਬਾਬੇ ਖੰਡੇ ਸ਼ਾਹ ਦੀ ਯਾਦ ਨੂੰ ਤਾਜ਼ਾ ਕਰਦੇ ਨੇ ਤੇ ਆਪਣੀਆਂ ਝੋਲੀਆਂ ਜਿਹੜੀਆਂ ਨੇ ਮੰਗੀਆਂ ਮੁਰਾਦਾਂ ਪੂਰੀਆਂ ਕਰਕੇ ਭਰਦੇ ਨੇ। ਸੋ ਇਹ ਸਾਹਿਬ ਸਿੰਘ ਜੀ ਜੋ ਕੈਨੇਡਾ ਵਾਸੀ ਨੇ, ਉਹ ਸਾਡਾ ਭਰਾ ਵੱਡਾ ਜਿਹੜਾ ਵਾ, ਉਹਨੇ ਆ ਜਿਹੜੀ ਆ ਸ਼ੈੱਡ ਦੀ ਬਹੁਤ ਹੀ ਵੱਡੀ ਸੇਵਾ ਕਰਕੇ ਤੇ ਸੰਗਤ ਨੂੰ ਇੱਕ ਸਟੇਜ, ਇੱਕ ਸ਼ੈੱਡ ਦਿੱਤੀ ਏ। ਇਸੇ ਤਰ੍ਹਾਂ ਹੀ ਆ ਥੱਲੇ ਇੱਟਾਂ ਲਾ ਕੇ ਐਤਕੀ ਬਹੁਤ ਹੀ ਵਧੀਆ ਢੰਗ ਦੇ ਨਾਲ, ਤਰੀਕੇ ਦੇ ਨਾਲ, ਜਿਹੜਾ ਪਹਿਲੋਂ ਨਾਲੋਂ ਵਧੀਆ ਹੀ ਤਰੀਕੇ ਦੇ ਨਾਲ ਜਿਹੜਾ ਮੇਲਾ ਐਤਕੀ ਹੋਰ ਵੀ ਉਤਸ਼ਾਹ ਦੇ ਨਾਲ ਤੁਸੀਂ ਵੇਖ ਲਿਆ ਹੋਣਾ, ਐਤਕੀ ਸੰਗਤ ਦਾ ਅੱਗੇ ਨਾਲੋਂ ਵੀ ਦੁੱਗਣਾ ਉਤਸ਼ਾਹ ਵਾ। ਸੋ ਬਾਗੀ ਕਲਾਕਾਰ ਆਇਆ ਵੀਰ ਸਾਡਾ, ਉਹਦਾ ਵੀ ਧੰਨਵਾਦ ਵਾ। ਸੰਗਤਾਂ ਆਈਆਂ ਨੇ, ਸੋ ਆ ਵੀ ਰਹੀਆਂ ਨੇ, ਤੇ ਬਾਕੀ ਸਾਰੇ ਨੌਜਵਾਨਾਂ ਦਾ, ਵੀਰਾਂ ਦਾ ਜਿਹੜਾ ਲੰਗਰ ਦਾ ਪ੍ਰਬੰਧ ਕਰਕੇ ਬੈਠੇ ਆ, ਉਹ ਸਾਰਿਆਂ ਦਾ ਧੰਨਵਾਦ। ਬੀਬੀਆਂ ਲੰਗਰ ਰਾਤ ਨੂੰ ਪਕਾਇਆ ਵਾ, ਸਾਰੀ ਰਾਤ ਲੱਗੀਆਂ ਰਹੀਆਂ। ਲੰਗਰ ਪਕਾਉਣ ਵਾਲਿਆਂ ਦਾ ਵੀ, ਲੰਗਰ ਲਿਆਉਣ ਵਾਲਿਆਂ ਦਾ ਵੀ, ਲੰਗਰ ਛਕਾਉਣ ਵਾਲਿਆਂ ਦਾ, ਛਕਣ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।